ਹਾਂ ਦਾ ਨਾਰਾ ਚੇਤਨਾ ਮੰਚ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਥਿਤ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਹੜ੍ਹ ਪੀੜਤਾਂ ਦੀ ਸੁੱਖ ਸ਼ਾਂਤੀ ਦੇ ਲਈ ਅਰਦਾਸ ਕੀਤੀ ਹੈ। ਮੰਚ ਤੇ ਸ- ਸਰਪ੍ਰਸਤ ਅਤੇ ਸਾਬਕਾ ਮੰਤਰੀ ਡਾਕਟਰ ਹਰਬੰਸ ਲਾਲ ਦੀ ਅਗਵਾਈ ਹੇਠ ਇਹ ਅਰਦਾਸ ਕੀਤੀ ਗਈ। ਇਸ ਮੌਕੇ ਤੇ ਡਾਕਟਰ ਹਰਬੰਸ ਲਾਲ ਨੇ ਦੱਸਿਆ ਹੈ ਕਿ ਸੰਸਥਾ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਗਿਆਰਾਂ ਮੈਂਬਰੀ ਕਮੇਟੀ ਬਣਾਈ ਹੈ। ਇਹ ਕਮੇਟੀ ਰੋਜ਼ਾਨਾ ਮੀਟਿੰਗ ਕਰਕੇ ਰਾਸ਼ਨ ਅਤੇ ਹੋਰ ਜ਼ਰੂਰੀ ਸਮੱਗਰੀ ਇਕੱਠੀ ਕਰੇਗੀ, ਜੋ ਬਾਅਦ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚਾਈ ਜਾਵੇਗੀ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅ, ਸੰਕਟ ਦੇ ਦੀ ਇਸ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ।
ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਇਸ ਧਰਤੀ ਤੇ, ਉਹਨਾਂ ਦਾ ਸੰਸਕਾਰ ਹੋਇਆ ਸਾਹਮਣੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦਾ। ਤੇ ਅੱਜ ਇੱਥੇ ਅਸੀਂ ਅਰਦਾਸ ਕਰਕੇ ਪੰਜਾਬ ਦੇ ਲੋਕਾਂ ਦੇ ਭਲੇ ਦੀ ਮੰਗ ਕਰਦੇ ਹਾਂ ਵੀ ਹੇ ਅਕਾਲ ਪੁਰਖ, ਕਿਰਪਾ ਕਰ ਪੰਜਾਬ ਦੇ ਲੋਕਾਂ ਤੇ। ਪੰਜਾਬ ਹਮੇਸ਼ਾ ਹਰ ਥਾਂ ਤੇ ਅੱਗੇ ਖੜਿਆ ਹੈ। ਦੇਸ਼ ਦੀ ਰਾਖੀ ਵਾਸਤੇ ਸਭ ਤੋਂ ਪਹਿਲਾਂ ਪੰਜਾਬ ਦੇ ਨੌਜਵਾਨ ਆਪਣੀਆਂ ਜਾਨਾਂ ਵਾਰਦੇ ਆ। ਦੇ ਦੇਸ਼ ਦੇ ਅਨਾਜ ਭੰਡਾਰ 'ਚ ਸਭ ਤੋਂ ਵੱਧ ਹਿੱਸਾ ਪਾਇਆ ਤਾਂ ਪੰਜਾਬ ਦੇ ਲੋਕਾਂ ਨੇ ਪਾਇਆ। ਕੋਈ ਵੀ ਖੇਤਰ ਤੁਸੀਂ ਲੈ ਲਓ, ਸਮਾਜ ਸੇਵਾ ਦਾ ਖੇਤਰ ਲਾ ਲਓ, ਲੰਗਰਾਂ ਦੇ ਵਿੱਚ ਤੁਸੀਂ ਲਾ ਲਓ, ਔਰ ਕੰਟਰੀ ਦੇ ਵਿੱਚ ਵੀ ਜਦੋਂ ਕੋਈ ਆਫਤ ਆਉਂਦੀ ਹੈ ਤਾਂ ਸਾਡੇ ਪੰਜਾਬੀ ਭਰਾ, ਪੰਜਾਬ ਦੇ ਸਾਡੇ ਵੀਰ ਉੱਥੇ ਵੀ ਮੋਹਰੀ ਹੋ ਕੇ ਆਪਣਾ ਵਧੀਆ ਰੋਲ ਅਦਾ ਕਰਦੇ ਆ। ਸੋ ਅੱਜ ਸਾਡੀ ਸੰਸਥਾ ਜਿਹੜੀ ਹੈ ਸੱਤ ਤਰੀਕ ਤੋਂ ਲਗਾਤਾਰ ਸਮਾਨ ਲਗਾਤਾਰ ਭੇਜਦੀ ਰਹੂਗੀ। ਖਾਸ ਤੌਰ ਤੇ ਪਸ਼ੂਆਂ ਵਾਸਤੇ ਅਸੀਂ ਚਾਰਾ ਜਿਹੜਾ ਹੈ ਉਹ ਇੱਥੋਂ ਇਕੱਠੇ ਕਰਾਂਗੇ। ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਆਓ ਆਪਾਂ ਰਲ ਮਿਲ ਕੇ ਵੱਧ ਤੋਂ ਵੱਧ ਚਾਰਾ ਤੇ ਹੋਰ ਸਮਾਨ ਜੋ ਹੜ੍ਹ ਪੀੜਤਾਂ ਦੇ ਵਿੱਚ ਸਾਡੇ ਭਰਾ ਜਿਹੜੇ ਦੁਖੀ ਨੇ, ਜਿਨ੍ਹਾਂ ਦੇ ਘਰ ਤਬਾਹ ਹੋ ਗਏ, ਸੱਤ ਸੱਤ ਫੁੱਟ ਤੱਕ ਪਾਣੀ ਉੱਥੇ ਘਰਾਂ ਦੇ ਵਿੱਚ ਆ ਗਿਆ ਔਰ ਘਰ ਦੇ ਘਰ ਤਬਾਹ ਹੋ ਗਏ। ਸੋ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਆਪਾਂ ਸਾਰੇ ਇਲਾਕੇ ਨੂੰ ਚਾਹੀਦਾ ਕਿ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ, ਉਹਨਾਂ ਦੀ ਜਿਹੜੀ ਹੈ ਜੋ ਵੀ ਮਦਦ ਹੋ ਸਕਦੀ ਹੈ, ਦਵਾਈਆਂ ਤੋਂ ਹੋਰ ਤੋਂ ਜੋ ਹੋ ਸਕਦਾ ਉਹ ਵੀ ਕਰੀਏ, ਮਗਰ ਪਸ਼ੂਆਂ ਵਾਸਤੇ ਜੋ ਬੇਜ਼ਬਾਨ ਪਸ਼ੂ ਨੇ ਉਹਨਾਂ ਵਾਸਤੇ ਲਗਾਤਾਰ ਡੇਲੀ ਸਾਡੇ ਟਰੱਕ ਜਿਹੜੇ ਚਾਰੇ ਦੇ ਇੱਥੋਂ ਜਾਣਗੇ। ਸਾਡਾ ਲਗਾਤਾਰ ਇੱਕ ਮਹੀਨਾ ਪ੍ਰਯਾਸ ਇਹ ਜਾਰੀ ਰਹੂਗਾ। ਇਹਨਾਂ ਸ਼ਬਦਾਂ ਨਾਲ ਸਾਰੀ ਸੰਗਤ ਇੱਥੇ ਆਈ ਹੈ, ਵੱਡੀ ਗਿਣਤੀ ਇਕੱਠੇ ਹੋਏ ਆ, ਇਹਨਾਂ ਦਾ ਮੈਂ ਧੰਨਵਾਦ ਹੈ, ਸਾਰਿਆਂ ਦੇ ਸਹਿਯੋਗ ਦੀ ਕਾਮਨਾ ਕਰਦਾ। ਔਰ ਅੱਜ ਅਸੀਂ ਗਿਆਰਾਂ ਮੈਂਬਰੀ ਇੱਥੇ ਟੀਮ ਦਾ ਵੀ ਇਸ ਤੋਂ ਬਾਅਦ ਅਸੀਂ ਐਲਾਨ ਕਰਾਂਗੇ, ਉਹ ਲਗਾਤਾਰ ਇਹ ਦਫ਼ਤਰ ਦੇ ਨਾਲ ਜੁੜੇ ਰਹਿਣਗੇ। ਸਾਡੀ ਰੋਜ਼ ਮੀਟਿੰਗ ਹੋਇਆ ਕਰੂਗੀ ਤੇ ਜਿੱਥੇ ਜਿੱਥੇ ਵੀ ਜਿਹੜੇ ਇਲਾਕਿਆਂ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ। ਇੱਕ ਮਹੀਨਾ ਲਗਾਤਾਰ ਉਸ ਇਲਾਕੇ ਵਾਸਤੇ ਜਿੱਥੇ ਲੋਕ ਵਿਚਾਰੇ ਪਾਣੀ ਦੇ ਵਿੱਚ ਆਪਣਾ ਸਾਰਾ ਕੁਝ ਤਬਾਹ ਕਰਤਾ, ਘਰ ਵੀ ਜ਼ਮੀਨਾਂ ਵੀ, ਉਹਨਾਂ ਦੀ ਅਸੀਂ ਮਦਦ ਕਰਾਂਗੇ ਜਿੰਨਾ ਵੀ ਹੋ ਸਕਿਆ। ਸੋ ਇਹਨਾਂ ਸ਼ਬਦਾਂ ਨਾਲ ਮੈਂ ਫਤਿਹ ਅਰਜ਼ ਕਰਦਾ ਹੋਇਆ ਹਾਂ ਦਾ ਨਾਰਾ ਚੇਤਨਾ ਮੰਚ ਦੇ ਪੰਜਾਬ ਦੇ ਸਾਰੇ ਸਾਥੀਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਔਰ ਪੰਜਾਬ ਦੇ ਸਾਰੇ ਲੋਕਾਂ ਦੀ ਬਿਹਤਰੀ ਖੁਸ਼ਹਾਲੀ ਦੀ ਕਾਮਨਾ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।